Aam Aadmi Party ਦੇ Tarn Taran ਤੋਂ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਲਗਾਤਾਰ ਲੱਗੀ ਹੋਈ ਹੈ। punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਚੋਣ ਪ੍ਰਚਾਰ ਦੀ ਕਮਾਨ ਜਿਹੜੀ ਸੰਭਾਲ ਰਹੇ ਨੇ ਔਰ ਅੱਜ ਉਹਨਾਂ ਨੇ ਵੀ ਵੱਖ-ਵੱਖ ਜਗ੍ਹਾ ਰੋਡ ਸ਼ੋਅ ਕੀਤੇ ਨੇ ਔਰ ਆਮ ਆਦਮੀ ਪਾਰਟੀ ਦੇ ਕੈਬਨਿਟ ਵਜ਼ੀਰ, ਉਹਨਾਂ ਤੋਂ ਇਲਾਵਾ ਜਿੰਨੇ ਵੀ ਦਰਜਾ ਬਦਰਜਾ ਤੇ ਵੱਖ-ਵੱਖ ਵਿੰਗਾਂ ਦੇ ਜਿਹੜੇ ਅਹੁਦੇਦਾਰ ਨੇ, ਉਹ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ ਤਾਂ ਸਾਡੇ ਨਾਲ ਟ੍ਰੇਡ ਵਿੰਗ ਦੇ ਅੰਮ੍ਰਿਤਸਰ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਕਟਾਰੀਆ, ਜਲੰਧਰ ਬਾਈ ਇਲੈਕਸ਼ਨ ਦੇ ਵਿੱਚ, ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ ਵੱਡਾ ਰੋਲ ਉਹਨਾਂ ਨੇ ਅਦਾ ਕੀਤਾ ਸੀ ਔਰ ਡਿਊਟੀਆਂ ਜਿਹੜੀਆਂ ਨੇ ਉਹਨਾਂ ਦੀਆਂ ਲੱਗੀਆਂ ਨੇ ਔਰ ਲੋਕਾਂ ਦੀ ਫੀਡਬੈਕ ਲੈ ਕੇ ਲੋਕਾਂ ਦੀਆਂ ਜੋ ਵੀ ਫੀਡਬੈਕ ਨੇ ਆਪਣੀ ਪਾਰਟੀ ਤੱਕ ਪਹੁੰਚਾਉਂਦੇ ਨੇ ਔਰ ਲਗਾਤਾਰ ਜਿਹੜੇ ਐਨਾਲਿਸਿਸ ਨੇ ਪਿਛਲੇ ਸਮੇਂ ਦੇ ਵਿੱਚ ਵੀ ਸਾਡੇ ਨਾਲ ਇਹਨਾਂ ਨੇ ਜਦੋਂ ਜਲੰਧਰ ਦੀ ਵੈਸਟ ਹਲਕੇ ਦੀ ਇਲੈਕਸ਼ਨ ਸੀ ਤਾਂ ਆਪਣਾ ਜਿਹੜਾ ਐਨਾਲਿਸਿਸ ਸੀ ਬਿਲਕੁਲ ਸਟੀਕ ਰਿਹਾ ਸੀ। ਤਾਂ ਕਟਾਰੀਆ ਸਾਹਿਬ, ਜਲੰਧਰ ਤੇ ਚਲੋ ਸ਼ਹਿਰੀ ਸੀਗੀ ਇਲੈਕਸ਼ਨ, ਅੰਮ੍ਰਿਤਸਰ ਦੇ ਸ਼ਹਿਰ ਨਾਲ ਬਿਲੋਂਗ ਕਰਦੇ, Tarn Taran ਤੇ ਨਿਰੋਲ ਇੱਕ ਉਹ 104 ਦੇ ਕਰੀਬ ਪੰਚਾਇਤਾਂ ਨੇ, 25 ਕੁ ਵਾਰਡਾਂ, ਤਾਂ ਇੱਥੇ ਐਨਾਲਿਸਿਸ ਕੀ ਕਹਿੰਦਾ ਤੁਹਾਡਾ, ਇੱਥੇ ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ।
ਜੀ।
ਦੇਖੋ ਜੀ, ਸਾਡੀ ਆਮ ਆਦਮੀ ਪਾਰਟੀ ਇਹ ਕਿਸੇ ਧਰਮ ਦੀ ਰਾਜਨੀਤੀ ਨਹੀਂ ਕਰਦੀ, ਇਹ ਕੰਮ ਦੀ ਰਾਜਨੀਤੀ ਕਰਦੀ। ਸਾਡੀ ਆਮ ਆਦਮੀ ਪਾਰਟੀ ਰਾਜਨੀਤੀ ਕਰਦੀ ਹੈ ਚੰਗੇ ਸਕੂਲਾਂ ਦੀ, ਚੰਗੀ ਐਜੂਕੇਸ਼ਨ ਦੀ, ਚੰਗੇ ਇਲਾਜ ਦੀ, ਚੰਗੇ ਹਸਪਤਾਲਾਂ ਦੀ, ਫ੍ਰੀ ਬਿਜਲੀ ਦੀ, ਲੋਕਾਂ ਨੂੰ ਸਹੂਲਤਾਂ ਦੀ। ਹੁਣ ਬੜੀ ਵੱਡੀ ਅਸੀਂ ਸਹੂਲਤ ਦੇਣ ਜਾ ਰਹੇ ਹਾਂ ਪੰਜਾਬੀਆਂ ਨੂੰ, 10 ਲੱਖ ਦਾ ਮੁਫਤ ਬੀਮਾ ਹਰ ਪਰਿਵਾਰ ਨੂੰ, ਜਿਸ ਦੀ ਸ਼ੁਰੂਆਤ Tarn Taran ਤੋਂ ਹੋਈ ਹੈ। Tarn Taran 'ਚ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਸਾਡੀ ਆਮ ਆਦਮੀ ਪਾਰਟੀ ਨੂੰ, ਸਾਡੇ ਕੈਂਡੀਡੇਟ ਹਰਮੀਤ ਸਿੰਘ ਸੰਧੂ ਨੂੰ। ਮੈਨੂੰ ਉਮੀਦ ਹੈ ਕਿ ਅਸੀਂ ਨਵਾਂ ਇਤਿਹਾਸ ਰਚਣ ਜਾ ਰਹੇ ਹਾਂ। 2 ਨੰਬਰ, 3 ਨੰਬਰ, 4 ਨੰਬਰ, 5 ਨੰਬਰ ਸਾਰੇ ਬੌਨੇ ਰਹਿ ਜਾਣਗੇ, ਬਹੁਤ ਥੱਲੇ ਰਹਿ ਜਾਣਗੇ। 2 ਨੰਬਰ ਵਾਲੇ ਦੀ ਲੜਾਈ 3 ਨੰਬਰ ਨਾਲ ਹੋਏਗੀ, 4 ਨੰਬਰ ਵਾਲੇ ਦੀ ਲੜਾਈ 5 ਨੰਬਰ ਵਾਲੇ ਦੀ ਹੋਏਗੀ। ਸਾਡਾ ਆਮ ਆਦਮੀ ਪਾਰਟੀ ਦਾ ਉੱਥੇ ਕੋਈ ਮੈਚ ਨਹੀਂ ਹੈ ਜੀ।
ਇੱਕ ਨੰਬਰ ਤੇ ਕੌਣ ਰਹੇਗਾ ਉਹ ਤੇ ਦੱਸਦੇ ਨੇ।
ਆਮ ਆਦਮੀ ਪਾਰਟੀ ਰਹੇਗੀ ਜੀ, ਅਸੀਂ ਇੱਕ ਨੰਬਰ ਤੇ ਰਵਾਂਗੇ, ਸਾਡਾ ਕਿਸੇ ਨਾਲ ਕੋਈ ਮੈਚ ਨਹੀਂ, ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਗੇ ਸਕੂਲਾਂ ਦੀ ਰਾਜਨੀਤੀ ਕਰਦੇ ਹਾਂ, ਅਸੀਂ ਚੰਗੇ ਭਵਿੱਖ ਦੀ ਰਾਜਨੀਤੀ ਕਰਦੇ ਹਾਂ, ਅਸੀਂ ਲੋਕਾਂ ਨੂੰ ਸਹੂਲਤਾਂ ਦੇਣ ਦੀ ਰਾਜਨੀਤੀ ਕਰਦੇ ਹਾਂ। ਅਸੀਂ ਫਰਲੋ ਨਹੀਂ ਮਾਰਦੇ, ਜੋ ਅਸੀਂ ਕਹਿੰਦੇ ਹਾਂ, ਜੋ ਗਰੰਟੀ ਅਸੀਂ ਦਿੰਦੇ ਹਾਂ, ਉਹ 'ਤੇ ਸਾਡੇ ਮੁੱਖ ਮੰਤਰੀ ਜੀ ਖਰੇ ਉਤਰਦੇ ਨੇ।
ਵਪਾਰੀ ਖੁਸ਼ ਨੇ ਲੋਕਾਂ ਦੇ ਵਿੱਚ? Tarn Taran ਸ਼ਹਿਰ ਹੈ ਵਪਾਰਾਂ ਉੱਥੇ ਜਿਹੜੀ Tarn Taran ਦੇ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਬੜੀ ਗੱਲ ਹੋ ਰਹੀ ਸੀ, ਪਰ ਤੁਸੀਂ ਭਾਵੇਂ ਕਿ ਪਿੰਡਾਂ ਦੇ ਪੇਂਡੂ ਹਲਕੇ ਤੁਹਾਡੀ ਡਿਊਟੀ ਹੈ, ਪਰ Tarn Taran ਸ਼ਹਿਰ ਦਾ ਵੱਡਾ ਵਪਾਰਕ ਕੇਂਦਰ ਆ, ਉੱਥੇ ਲੋਕਾਂ ਦੀ ਕੀ ਕਹਿਣਾ ਹੈ?
ਗੱਲ ਭਾਜੀ ਇਹ ਵਾ ਕਿ ਆਪੋਜੀਸ਼ਨ ਪਾਰਟੀਆਂ ਕੋਲ ਕੋਈ ਮੁੱਦਾ ਹੀ ਨਹੀਂ ਰਹਿ ਗਿਆ ਤੇ ਉਹੀ ਖੱਪ ਰੌਲਾ ਪਾਉਂਦੇ ਨੇ ਕਿ ਇਹ ਵਾ ਲਾਅ ਐਂਡ ਆਰਡਰ ਬੜਾ ਵਧੀਆ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਤੇ ਅਸੀਂ ਵਪਾਰੀ ਵਰਗ ਬਹੁਤ ਖੁਸ਼ ਆ। ਬੜੀ ਵੱਡੀ ਵੱਡੀ ਇੰਡਸਟਰੀਆਂ ਸਾਡੇ punjab 'ਚ ਆ ਰਹੀਆਂ ਨੇ ਤੇ ਕਾਰੋਬਾਰ ਵਧਣ ਜਾ ਰਿਹਾ, ਲੋਕੀ ਬਹੁਤ ਖੁਸ਼ ਨੇ ਜੀ ਆਮ ਆਦਮੀ ਪਾਰਟੀ।
ਪਿੰਡਾਂ ਦੇ ਵਿੱਚ ਜਿਹੜੀ ਤੁਸੀਂ ਚੋਣ ਪ੍ਰਚਾਰ ਕਰ ਰਹੇ, ਪਿੰਡਾਂ ਦੇ ਵਿੱਚ ਲੋਕ ਗੱਲ ਕਰਦੇ ਨੇ ਮੁਫਤ ਬਿਜਲੀ ਦੀ ਜਾਂ ਕਿ ਜਿਹੜੇ ਸਰਕਾਰ ਨੇ ਕੰਮ ਕੀਤੇ, ਕਿ 1100 ਜਿਹੜਾ ਤੁਸੀਂ 1000 ਰੁਪਈਆ ਦੇਣ ਦੀ ਗੱਲ ਕੀਤੀ ਸੀ ਉਹਦੀ ਗੱਲ ਕਰਦੇ?
ਗੱਲ ਬਾਜੀ, 1000 ਰੁਪਈਆ ਸਾਡੀ ਗਰੰਟੀ ਸੀ, ਅਸੀਂ ਆਪਣੀ ਗਰੰਟੀ ਤੇ ਖਰੇ ਉਤਰਾਂਗੇ। ਲੇਕਿਨ ਜਿਹੜੀ ਸੀ ਫ੍ਰੀ ਬਿਜਲੀ ਅਸੀਂ ਦਿੱਤੀ ਹੈ, ਹਰ ਘਰ ਨੂੰ 5000 ਰੁਪਈਆ 2 ਮਹੀਨਿਆਂ 'ਚ ਜਾ ਰਿਹਾ, ਇਹ ਬੜੀ ਵੱਡੀ ਪੈਨਸ਼ਨ ਲੱਗੀ ਹੋਈ ਹੈ, ਲੋਕੀ ਬੜੇ ਖੁਸ਼ ਨੇ। ਯੁੱਧ ਨਸ਼ਿਆਂ ਵਿਰੁੱਧ, ਲੋਕੀ ਕਹਿੰਦੇ ਸਾਨੂੰ ਕੁਛ ਨਾ ਦਿਓ, ਇਹ ਜਿਹੜਾ ਕੰਮ ਤੁਸੀਂ ਕਰਨ ਜਾ ਰਹੇ ਹੋ ਨਸ਼ਿਆਂ ਦਾ ਜਿਹੜਾ ਕਰ ਰਹੇ ਆ, ਉਹ ਲੋਕੀ ਤੋਂ ਬੜੇ ਖੁਸ਼ੀ। ਲੋਕੀ ਕਹਿੰਦੇ ਸਾਨੂੰ ਪੈਸੇ ਪੂਸੇ ਨਹੀਂ ਚਾਹੀਦੇ, ਨਸ਼ੇ ਖਤਮ ਕਰ ਦਿਓ, ਸਾਡੇ ਘਰ ਉਜੜਦੇ ਪਏ ਨੇ, ਸਾਡੇ ਘਰ ਬਚਾ ਦਿਓ।
ਇਸ ਕਰਕੇ ਲੇਟ ਹੋ ਰਹੇ ਕਿ ਜੈਨੂਅਨ ਗੱਲ?
ਨਹੀਂ, ਪੈਸੇ ਦੇਵਾਂਗੇ ਸਰ। ਦੇਖੋ ਪਤਾ ਕੀ ਹੈ, ਤੁਹਾਨੂੰ ਪਤਾ ਜਦੋਂ ਅਸੀਂ ਸਰਕਾਰ 'ਚ ਆਏ ਸੀ ਬੜੇ ਵੱਡੇ ਵੱਡੇ ਕਰਜ਼ੇ ਸੀ, ਉਹਨੂੰ ਮੈਨੇਜ ਕਰ ਰਹੇ ਹਾਂ। ਬੜੀ ਜਲਦੀ ਸਾਡੇ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ ਕਿ ਅਗਲੇ ਬਜਟ ਵਿੱਚ ਧੀਆਂ ਭੈਣਾਂ ਮਾਵਾਂ ਦਾ ਖਿਆਲ ਰੱਖਿਆ ਜਾਏਗਾ।
ਵੈਸੇ Tarn Taran ਦੀ ਸੀਟ ਤੇ ਆਮ ਆਦਮੀ ਪਾਰਟੀ ਦੇ ਕੋਲ ਸੀਗੀ, ਤਾਂ ਕੋਈ ਇਸ ਦੀ ਜਿੱਤ ਹਾਰ ਨਾਲ ਫਰਕ ਨਹੀਂ ਪੈਣਾ, ਬਟ ਇਹ ਹੈ ਕਿ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਮੋਹਰ ਲੱਗ ਜਾਂਦੀ ਆ। ਤਾਂ Tarn Taran ਦੇ ਵਿੱਚ ਤੁਹਾਨੂੰ ਲੱਗਦਾ, ਤੁਸੀਂ ਕਿਹਾ ਕਿ ਦੂਜੇ ਤੀਜੇ ਦੀ ਲੜਾਈ, ਚੌਥੇ ਪੰਜਵੇਂ ਦੀ ਲੜਾਈ ਆ, ਦੂਸਰੇ ਨੰਬਰ ਤੇ ਵੈਸੇ ਐਨਾਲਿਸਿਸ ਤੇ ਕੀਤਾ ਜਾਂਦਾ, ਜਿੱਦੇ ਜਲੰਧਰ ਦੀ ਇਲੈਕਸ਼ਨ ਹੋਵੇ ਕਾਂਗਰਸ ਹਰ ਜਗ੍ਹਾ ਦੂਜੇ ਨੰਬਰ ਤੇ ਰਹੀ ਆ, ਬਰਨਾਲੇ ਦੇ ਵਿੱਚ ਕਾਂਗਰਸ ਨੋ ਡਾਊਟ ਜਿੱਤ ਹੀ ਗਈ ਸੀਗੀ, ਤਾਂ ਇੱਥੇ ਦੂਸਰੇ ਨੰਬਰ ਤੇ ਤੁਹਾਨੂੰ ਤੁਸੀਂ ਕਹਿ ਰਹੇ ਇਹਨਾਂ ਦੀ ਆਪਸ 'ਚ, ਤੇ ਇਹ ਵੀ ਦੱਸ ਦਿਓ ਦੂਜੇ ਦੀ ਤੀਜੇ ਨਾਲ ਕਿਸ ਕਿਸ ਤੇ ਕੌਣ ਕੌਣ ਰਹੇਗਾ। ਅਕਾਲੀ ਦਲ ਜਿਵੇਂ ਬਹੁਤ ਤਕੜਾ ਪ੍ਰਚਾਰ ਕਰ ਰਿਹਾ ਸੁਖਬੀਰ ਸਿੰਘ ਬਾਦਲ ਕੇ ਸਾਡਾ ਮੁਕਾਬਲਾ ਸਰਕਾਰ ਦੇ ਨਾਲ ਹੈ।
ਗੱਲ ਹੈ ਜੀ, ਦੂਜਾ ਤੀਜਾ ਚੌਥਾ ਪੰਜਵਾਂ ਕੋਈ ਮਾਇਨਾ ਨਹੀਂ ਰੱਖਦਾ, ਇੱਕ ਨੰਬਰ ਹੀ ਮਾਇਨਾ ਰੱਖਦਾ। ਇੱਕ ਨੰਬਰ ਆਮ ਆਦਮੀ ਪਾਰਟੀ ਹੈ। ਬਾਕੀ 2 ਨੰਬਰ, 3 ਨੰਬਰ, 4 ਨੰਬਰ, 5 ਨੰਬਰ ਬਹੁਤ ਥੱਲੇ ਰਹਿਣ ਵਾਲੇ ਆ, ਕੋਈ ਤੁਹਾਨੂੰ ਮੈਚ ਨਹੀਂ ਨਜ਼ਰ ਆਏਗਾ।
ਇਹ ਜਲੰਧਰ ਦੀ ਇਲੈਕਸ਼ਨ ਦੇ ਵਿੱਚ ਤੇ ਲੁਧਿਆਣੇ ਦੀ ਇਲੈਕਸ਼ਨ ਨਾਲੋਂ Tarn Taran ਦੀ ਇਲੈਕਸ਼ਨ ਵੱਖਰੀ ਆ, ਤੁਸੀਂ ਕਿ ਸ਼ਿਓਰਟੀ ਨਾਲ ਕਹਿ ਰਹੇ ਹੋ?
ਦੇਖੋ ਜੀ, ਸਾਡਾ ਮੁੱਖ ਮੰਤਰੀ ਭਗਵੰਤ ਮਾਨ ਲੋਕਾਂ ਦਾ ਹਰਮਨ ਪਿਆਰਾ ਮੁੱਖ ਮੰਤਰੀ ਹੈ।
ਲੋਕਾਂ ਦੇ ਹੁੰਗਾਰੇ ਤੋਂ।
56,000 ਨੌਕਰੀਆਂ ਲੋਕਾਂ ਨੂੰ ਦਿੱਤੀਆਂ ਨੇ। ਇੱਕ ਵੀ ਬੰਦਾ ਖੜਾ ਕਰਕੇ ਵਿਖਾ ਦਿਓ ਜਿਹੜਾ ਕਹੇ ਕਿ ਮੈਂ 5 ਲੱਖ 10 ਲੱਖ ਦੇ ਕੇ ਲੱਗਾ ਵਾਂ। ਫਿਰ ਮਤਲਬ ਅਸੀਂ ਤੇ ਕੰਮ ਕਰ ਰਹੇ ਹਾਂ ਜੀ, ਜਦੋਂ ਕੰਮ ਕਰ ਰਹੇ ਹਾਂ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ, ਲੋਕੀ ਬਹੁਤ ਖੁਸ਼ ਨੇ ਜੀ।
ਵਲੰਟੀਅਰ ਖੁਸ਼ ਨੇ ਜਿਹੜੇ ਤੁਹਾਡੇ ਆਪਣੇ ਹੀ ਨੇ, ਜਿਨ੍ਹਾਂ ਨੂੰ ਸੀਐਮ ਸਾਹਿਬ ਭਮੱਕੜ ਕਹਿੰਦੇ ਸੀ, ਉਹ ਖੁਸ਼ ਨੇ?
ਬਿਲਕੁਲ ਖੁਸ਼ ਨੇ ਜੀ। ਹਰ ਭਮੱਕੜ ਨੂੰ, ਹਰ ਵਲੰਟੀਅਰ ਨੂੰ ਨਵਾਜਿਆ ਗਿਆ ਵਾ ਤੇ ਬਾਕੀ ਪਰਿਵਾਰ 'ਚ ਛੋਟੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਕੋਈ ਵੱਡਾ ਇਸ਼ੂ ਨਹੀਂ ਹੈ ਜੀ।
ਨਹੀਂ, ਜਿਵੇਂ Tarn Taran ਦੇ ਵਿੱਚ ਟਿਕਟ ਜਿਹੜੀ ਸੀਗੀ, ਜਿੱਦਾਂ ਅਕਾਲੀ ਦਲ ਦੇ ਉਮੀਦਵਾਰ 3 ਵਾਰ ਐਮਐਲਏ ਰਹੇ, ਉਹਨਾਂ ਨੂੰ ਦੇ ਦਿੱਤੀ, ਉਸ ਕਰਕੇ ਮੈਂ ਪੁੱਛਿਆ ਕਿ ਲੋਕਲ ਜਿਹੜੇ ਤੁਹਾਡੇ ਵਰਕਰ ਸੀਗੇ, ਜਿੱਦਾਂ ਪਹਿਲਾਂ 16 ਸਾਲ ਐਮਐਲਏ ਸਾਹਿਬ ਸੀ, ਉਹਨਾਂ ਦੀ ਅਨਫੋਰਚੂਨੇਟ ਡੈਥ ਹੋ ਗਈ, ਲੋਕਲ ਤੁਹਾਡੇ ਸਮਰਥਕ ਖੁਸ਼ ਨੇ?
ਦੇਖੋ ਜੀ, ਸੋਹਲ ਸਾਹਿਬ ਸਾਡੇ ਐਮਐਲਏ ਸੀਗੇ, ਚਲੋ ਵਕਤ ਦੀ ਨਜ਼ਾਕਤ ਆ, ਸਿਹਤ ਨਾ ਠੀਕ ਹੋਣ ਕਰਕੇ ਉਹਨੂੰ ਜਾਣਾ ਪਿਆ। ਜਿਸ ਦਿਨ ਸਾਡੇ ਸੀਐਮ ਸਾਹਿਬ ਨੇ ਰੈਲੀ ਲਈ ਹੈ, ਵਲੰਟੀਅਰ ਮੀਟ ਲਈ ਹੈ, ਉਸ ਦਿਨ ਸੋਹਲ ਸਾਹਿਬ ਦੀ ਮਿਸਿਸ ਨੇ ਕਿਹਾ ਜੀ ਮੈਂ ਪਾਰਟੀ ਦੇ ਨਾਲ ਖੜੀ ਹਾਂ। ਮੈਨੂੰ ਜਾਣ ਲੱਗਿਆ ਸੋਹਲ ਸਾਹਿਬ ਕਹਿ ਕੇ ਗਏ ਨੇ ਕਿ ਪਾਰਟੀ ਦੇ ਨਾਲ ਖਲੋਈ। ਇਸ ਤੋਂ ਵੱਡਾ ਹੋਰ ਉਦਾਹਰਨ ਤੁਹਾਨੂੰ ਕੀ ਚਾਹੀਦਾ ਕਿ ਵਲੰਟੀਅਰ ਬਹੁਤ ਖੁਸ਼ ਨੇ।
ਨਹੀਂ, ਉਹ ਤਾਂ ਪਰਿਵਾਰ ਦੀ ਗੱਲ ਕੀਤੀ, ਬਾਕੀ ਹੋਰ ਟਿਕਟ ਦੇ ਜਿਹੜੇ ਦਾਅਵੇਦਾਰ ਸੀਗੇ ਉਹ ਸੈੱਟ ਨੇ ਸਾਰੇ, ਜਾਂ ਜਿੱਦਾਂ ਹਰ ਕਿਸੇ ਨੂੰ ਆਸ ਸੀਗੀ, ਕੋਈ ਚੇਅਰਮੈਨ ਸੀ, ਕੋਈ ਬਲਾਕ ਸੰਮਤੀ ਦਾ ਚੇਅਰਮੈਨ ਸੀ, ਜਾਂ ਜਿਵੇਂ ਸਰਪੰਚ ਨੂੰ ਇੱਕ ਵਾਰੀ ਟਿਕਟ ਦੇ ਦਿੱਤੀ ਸੀ ਸੰਗਰੂਰ ਤੋਂ, ਤਾਂ ਇਸ ਤਰ੍ਹਾਂ ਲੋਕਲ ਬਾਕੀ ਵਲੰਟੀਅਰ ਵੀ ਆਸ ਕਰਦੇ ਸੀ ਕਿ ਨਹੀਂ ਕਿ ਹਰਮੀਤ ਸੰਧੂ ਤੋਂ ਸੰਤੁਸ਼ਟ ਨੇ?
ਦੇਖੋ, ਸਾਡੀ ਪਾਰਟੀ ਨੇ ਹਮੇਸ਼ਾ ਹੀ ਚੰਗੇ ਕੈਂਡੀਡੇਟ ਨੂੰ ਸੀਟ ਦਿੱਤੀ ਹੈ ਜਿਹੜਾ ਡਿਜ਼ਰਵਿੰਗ ਹੁੰਦਾ। ਬਕਾਇਦਾ ਸਰਵੇ ਕਰਵਾਇਆ ਜਾਂਦਾ, ਸਰਵੇ ਵਿੱਚ ਹਰਮੀਤ ਸੰਧੂ ਜੀ ਟੌਪ ਤੇ ਆਏ ਸੀ, ਪਾਰਟੀ ਨੇ ਉਹਨਾਂ ਦੀ ਝੋਲੀ 'ਚ ਸੀਟ ਪਾਈ।
ਅਖੀਰ ਤੇ ਇਹ ਵੀ ਦੱਸਣਾ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਕਿਹਾ ਇੱਕ ਦਿਨ, ਉਹ ਵੀ ਕਹਿ ਰਹੇ ਸੀ ਕਿ ਉਹਨਾਂ ਨੇ ਜੋ ਸਰਵੇ ਕਰਾਇਆ ਜੀ, ਉਹਨਾਂ ਦੇ ਮੁਤਾਬਕ ਅਕਾਲੀ ਦਲ ਦੀ ਇੱਥੇ ਸੀਟ ਉਹ ਜਿੱਤ ਜਾਵੇ।
ਦੇਖੋ ਜੀ, ਸੁਖਬੀਰ ਬਾਦਲ ਜੀ ਵੱਡੇ ਮਾਨਯੋਗ ਨੇ, ਮੈਂ ਉਹਨਾਂ ਦੀ ਗੱਲ ਨਹੀਂ ਕੱਟਣਾ ਚਾਹੁੰਦਾ, ਪਰ ਉਹ ਤੀਜੇ ਨੰਬਰ ਤੇ ਜ਼ਰੂਰ ਆ ਜਾਣਗੇ, ਇੰਨੇ ਕੁ ਮੈਂ ਆਸ ਕਰਦਾ।
ਮਤਲਬ ਇਹਨਾਂ ਤੋਂ ਇਹ ਦੱਸਤਾ ਤੀਜੇ ਤੇ, ਫਿਰ ਦੂਜੇ ਤੇ ਫਿਰ ਅਜੇ ਨਹੀਂ ਦੱਸਿਆ।
ਕੁਛ 10 ਦਿਨਾਂ ਦੀ ਗੱਲ ਆ ਜੀ, ਅੱਜ 4 ਤਰੀਕ ਹੋ ਗਈ ਹੈ, 10 ਦਿਨਾਂ 'ਚ ਪਬਲਿਕ ਨੇ ਦੱਸ ਹੀ ਦੇਣਾ ਦੂਜੇ ਤੇ ਕੌਣ ਆ ਰਿਹਾ। ਤੇ
ਅਗਲੇ 3-4 ਦਿਨ ਰਹਿ ਗਏ ਕਟਾਰੀਆ ਸਾਹਿਬ, ਕੇਜਰੀਵਾਲ ਸਾਹਿਬ ਦੀ ਰੈਲੀ ਪਲਾਨ ਹੋ ਰਹੀ ਹੈ ਕੋਈ ਕੇਜਰੀਵਾਲ ਸਾਹਿਬ? ਕਿਉਂਕਿ
6 ਤਰੀਕ ਨੂੰ ਕੇਜਰੀਵਾਲ ਸਾਹਿਬ ਆ ਰਹੇ ਨੇ ਜੀ, 6 ਤਰੀਕ ਨੂੰ ਕੇਜਰੀਵਾਲ ਸਾਹਿਬ ਆ ਰਹੇ ਨੇ ਤੇ 5 ਨੰਬਰ ਤੇ ਬੀਜੇਪੀ ਰਹੇਗੀ ਤੇ 4 ਨੰਬਰ ਤੇ ਕਾਂਗਰਸ ਰਹੇਗੀ ਤੇ ਬਸ ਇਸ ਤਰ੍ਹਾਂ ਕਿਸ ਤਰ੍ਹਾਂ ਹੀ ਉੱਪਰ ਥੱਲੇ ਹੋਣੇ ਨੇ ਸਾਰੇ।
6 ਤਰੀਕ ਨੂੰ ਕੇਜਰੀਵਾਲ ਸਾਹਿਬ। ਅੱਛਾ, ਮਤਲਬ
ਆਮ ਆਦਮੀ ਪਾਰਟੀ ਦਾ ਗ੍ਰਾਫ ਬਹੁਤ ਉੱਚਾ ਵਾ ਤੇ ਕਿ ਕੋਈ ਮੈਚ ਨਹੀਂ ਹੈ ਜੀ।
ਤਾਂ ਕਟਾਰੀਆ ਸਾਹਿਬ ਕਿਉਂਕਿ ਇਲੈਕਸ਼ਨ ਦੇ ਵਿੱਚ ਕਿਉਂਕਿ ਇਹ ਵਲੰਟੀਅਰ ਦੇ ਨਾਲ ਕੰਮ ਕਰਦੇ ਨੇ ਪਾਰਟੀ ਪੱਧਰ ਦੇ ਉੱਤੇ, ਜਿੱਥੇ ਜੋ ਜਿਵੇਂ ਇਲੈਕਸ਼ਨ ਕਿਵੇਂ ਲੜਦੀ ਹੈ, ਦਫ਼ਤਰ ਦੇ ਵਿੱਚ ਰਹਿੰਦੇ ਨੇ। ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਬਾਈ ਇਲੈਕਸ਼ਨਾਂ 'ਚ ਇਹਨਾਂ ਦੀ ਡਿਊਟੀ ਲੱਗੀ ਸੀ ਤੇ ਅਸੀਂ ਉਸ ਵੇਲੇ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਸੀ ਕਟਾਰੀਆ ਸਾਹਿਬ ਦੇ ਨਾਲ। 6 ਤਰੀਕ ਨੂੰ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਸਾਬਕਾ ਮੁੱਖ ਮੰਤਰੀ, ਉਹ Tarn Taran 'ਚ ਚੋਣ ਪ੍ਰਚਾਰ ਕਰਨ ਆ ਰਹੇ ਨੇ। ਕਟਾਰੀਆ ਸਾਹਿਬ ਨੇ ਜਾਣਕਾਰੀ ਦਿੱਤੀ ਹੈ। ਸੀਐਮ ਸਾਹਿਬ ਦੇ ਪ੍ਰੋਗਰਾਮ ਲਗਾਤਾਰ ਚੱਲ ਰਹੇ ਨੇ। ਮਨੀਸ਼ ਸਿਸੋਦੀਆ ਜਿਹੜੇ ਨੇ ਪਾਰਟੀ ਦੇ ਕਮਾਂਡ ਜਿਹੜੀ ਪੰਜਾਬ ਦੇ ਵਿੱਚ ਦੇਖ ਰਹੇ ਨੇ, ਤਾਂ ਉਹ ਵੀ ਲਗਾਤਾਰ Tarn Taran ਡਟੇ ਹੋਏ ਨੇ। ਔਰ Tarn Taran ਦੇ ਹਰ ਮੁਹੱਲੇ ਦੇ ਵਿੱਚ ਜੇ ਗੱਲ ਕੀਤੀ ਜਾਏ, ਹਰ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ, ਕੈਬਨਿਟ ਮੰਤਰੀ, ਚੇਅਰਮੈਨ ਸਾਹਿਬ, ਸਾਰੇ ਹੀ ਅਹੁਦੇਦਾਰ ਲਗਾਤਾਰ ਡਿਊਟੀਆਂ ਦੇ ਵਿੱਚ ਲੱਗੇ ਹੋਏ ਨੇ। ਦਾਅਵਾ ਆਮ ਆਦਮੀ ਪਾਰਟੀ ਦੇ ਵੱਲੋਂ ਇਹੋ ਹੀ ਹੈ ਕਿ ਆਮ ਆਦਮੀ ਪਾਰਟੀ ਇਹ ਸੀਟ ਜਿਹੜੀ ਹੈ ਵੱਡੇ ਮਾਰਜਨ ਨਾਲ ਜਿੱਤੇਗੀ। ਬਾਕੀ ਪਾਰਟੀਆਂ ਆਪਸ ਵਿੱਚ ਦੂਜੇ, ਤੀਜੇ, ਚੌਥੇ, ਪੰਜਵੇਂ ਨੰਬਰ ਤੇ ਆਉਣ ਲਈ ਲੜ ਰਹੀਆਂ ਨੇ। ਤਾਂ ਦੇਖਦੇ ਹਾਂ ਕਿ ਕੀ ਇਹਨਾਂ ਦਾ ਦਾਅਵਾ ਪਿਛਲੀਆਂ ਜਿਹੜੇ ਜੋ ਪਿਛਲੇ ਦਾਅਵੇ ਕੀਤੇ ਸੀ ਪਿਛਲਿਆਂ ਵਾਂਗੂ ਇਹ ਸਹੀ ਹੁੰਦਾ ਹੈ ਜਾਂ Tarn Taran ਦੇ ਲੋਕ ਇਸ ਬਾਰੇ ਹੋਰ ਕੋਈ ਫੈਸਲਾ ਲੈਂਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, dainiksavera TV, Tarn Taran.